ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਅਜੇਵੀਰ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੋਊਗਾ, ਉਦੋਂ ਕੀ ਕੀ ਹੋਇਆ ਹੋਵੇਗਾ, ਕੀ ਕੀ ਸਵਾਲ ਜਵਾਬ ਹੋਏ ਹੋਣਗੇ, ਕਿੱਦਾਂ ਕਿੱਦਾਂ ਹੋਇਆ ਹੋਵੇਗਾ ਸਭ। ਤੇ ਅੱਜ ਉਹ ਵੀਡੀਓ ਵਿੱਚ ਆਪਾਂ ਉਹ ਸਾਰੀ ਗੱਲ ਕਰਾਂਗੇ ਅੱਜ। ਚਲੋ ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ। ਘੇਰਾ ਪਏ ਨੂੰ ਟੋਟਲ ਅੱਠ ਮਹੀਨੇ ਹੋ ਹੋ ਚੁੱਕੇ ਸੀ। ਤਿੰਨ ਮਈ ਸਤਾਰਾਂ ਸੌ ਚਾਰ ਨੂੰ ਘੇਰਾ ਪੈ ਚੁੱਕਿਆ ਸੀ ਅਨੰਦਪੁਰ ਕਿਲ੍ਹੇ ਨੂੰ ਤੇ ਸਿੰਘਾਂ ਕੋਲ ਅੰਦਰ ਖਾਣ ਲਈ ਕੁਝ ਵੀ ਨਹੀਂ ਸੀ ਰਹਿ ਗਿਆ। ਉਹਨਾਂ ਨੇ ਪੱਤੇ ਵੀ ਖਾਧੇ ਰੁੱਖਾਂ ਦੇ, ਉਹਨਾਂ ਨੇ ਹੋਰ ਜਿੰਨਾ ਵੀ ਬਚਿਆ ਖੁਚਿਆ ਸਮਾਨ ਸੀ ਸਾਰਾ ਮੁੱਕ ਗਿਆ, ਸਾਰਾ ਰਾਸ਼ਨ ਪਾਣੀ ਮੁੱਕ ਗਿਆ। ਕਿਸੇ ਨੇ ਆਪਣੇ ਬੱਚਿਆਂ ਨੂੰ ਵੱਧ ਖਵਾਇਆ, ਕਿਸੇ ਨੇ ਆਪਣੇ ਮਾਵਾਂ ਨੂੰ, ਕਿਸੇ ਨੇ ਆਪਣੇ ਪਿਓਆਂ ਨੂੰ ਕਿ ਆਪ ਭੁੱਖੇ ਰਹਿ ਲਾਂਗੇ, ਉਹਨਾਂ ਨੂੰ ਨਿਆਣਿਆਂ ਦਾ ਵੱਧ ਧਿਆਨ ਰੱਖਿਆ। ਭੁੱਖਮਰੀ ਪੂਰੇ ਪੂਰੇ ਕਿਲ੍ਹੇ ਵਿੱਚ ਫੈਲ ਚੁੱਕੀ ਸੀ। ਕਿਸੇ ਕੋਲ ਇੱਕ ਬੂੰਦ ਪੀਣ ਲਈ ਪਾਣੀ ਵੀ ਨਹੀਂ ਸੀ, ਨਾ ਇੱਕ ਬੁਰਕੀ ਖਾਣ ਲਈ ਰੋਟੀ ਦੀ ਸੀ। ਰੁੱਖਾਂ ਦੇ ਕਹਿੰਦੇ ਪੱਤੇ ਵੀ ਖਤਮ ਹੋ ਚੁੱਕੇ ਸੀ। ਜਦੋਂ ਸਿੰਘ ਪੱਤੇ ਖਾ ਖਾ ਕੇ ਉਦੋਂ ਗੁਜ਼ਾਰਾ ਕਰਦੇ ਸੀ ਨਾ ਕਿਲ੍ਹੇ ਦੇ ਵਿੱਚ, ਪੱਤੇ ਵੀ ਖਤਮ ਹੋ ਚੁੱਕੇ ਸੀ ਕਿਲ੍ਹੇ ਦੇ ਜਿੰਨੇ ਵੀ ਰੁੱਖ ਸੀ। ਗੁਰੂ ਸਾਹਿਬ ਜੀ ਨੂੰ ਇੱਕ ਅਸਾਮ ਦਾ ਰਾਜਾ ਸੀ, ਉਹਨੇ ਇੱਕ ਹਾਥੀ ਉਹਨਾਂ ਨੂੰ ਸੁਗਾਤ ਦੇ ਵਿੱਚ ਦਿੱਤਾ, ਹਾਥੀ ਭੇਟ ਕੀਤਾ ਸੀ। ਉਹ ਵੀ ਭੁੱਖਮਰੀ ਨਾਲ ਮਰ ਚੁੱਕਿਆ ਸੀ। ਇੰਨੇ ਹਾਲਾਤ ਗੰਭੀਰ ਹੋ ਚੁੱਕੇ ਸੀ ਉਸ ਟਾਈਮ। ਤੇ ਸਿੱਖਾਂ ਦੇ ਪੰਜਾਂ ਪਿਆਰਿਆਂ ਦੇ ਕਹਿਣ 'ਤੇ ਸਤਾਰਾਂ ਸੌ ਚਾਰ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਤੇ ਆਪਾਂ ਜਾਣਦੇ ਹਾਂ ਕਿ ਕਿਲ੍ਹਾ ਉਹਨਾਂ ਨੇ ਕਿਉਂ ਛੱਡਿਆ ਤੇ ਉਸ ਟਾਈਮ ਕਿਲ੍ਹੇ ਦੇ ਵਿੱਚ ਕੀ ਹਾਲਾਤ ਬਣੇ ਸੀ। ਆਪਣਾ ਜਦੋਂ ਬਾਹਰ ਦਾ ਵੀਜ਼ਾ ਲੱਗਦਾ ਨਾ, ਤੇ ਆਪਾਂ ਜਿਹੜਾ ਜਿਹੜਾ ਵੀ ਕੀਮਤੀ ਸਮਾਨ ਹੁੰਦਾ ਸਾਰਾ ਆਪਾਂ ਦੋ ਟੈਚੀਆਂ ਵਿੱਚ ਪਾ ਲਈਦਾ ਵਾ। ਦੋ ਟੈਚੀਆਂ ਵਿੱਚ ਪਾ ਕੇ ਜਿਹੜਾ ਸਮਾਨ ਪਿੱਛੇ ਰਹਿ ਗਿਆ ਹੁੰਦਾ, ਮੰਮੀ ਕਹਿੰਦੀ ਜਾਂ ਮਾਤਾ ਆਪਣੇ ਕਹਿੰਦੇ ਕਿ ਤੂੰ ਚੱਲ ਜਾ ਪੁੱਤ, ਜਿਹੜਾ ਸਮਾਨ ਤੇਰਾ ਪਿੱਛੇ ਰਹਿ ਗਿਆ ਉਹ ਆਪਾਂ ਤੈਨੂੰ ਕੋਰੀਅਰ ਕਰ ਦਾਂਗੇ। ਤੇ ਜਿਹੜਾ ਸਮਾਨ ਕੋਰੀਅਰ ਹੋਣ ਵਾਲਾ ਵੀ ਨਹੀਂ ਹੁੰਦਾ, ਉਹ ਆਪਾਂ ਕਹੀਦਾ ਕਿ ਇਹਨੂੰ ਮੰਮੀ ਟੈਚੀ ਵਿੱਚ ਸਾਂਭ ਕੇ ਰੱਖ ਲਓ ਜਾਂ ਇਹਨੂੰ ਉਹਦੇ ਵਿੱਚ ਅਲਮਾਰੀ ਵਿੱਚ ਸਾਂਭ ਕੇ ਰੱਖ ਲਓ, ਜਦੋਂ ਆਵਾਂਗੇ ਛੁੱਟੀਆਂ ਵਿੱਚ ਇਹਨੂੰ ਵੇਖ ਲਿਆ ਕਰਾਂਗੇ ਜਾਂ ਇਹਨੂੰ ਵਰਤ ਲਿਆ ਕਰਾਂਗੇ। ਇੱਦਾਂ ਹੁੰਦਾ। ਪਰ ਤੁਸੀਂ ਕਦੇ ਸੋਚਿਆ ਕਿ ਉਦੋਂ ਉਸ ਟਾਈਮ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਟਾਈਮ ਦੇ ਰਾਜਾ ਸੀਗੇ, ਉਹਨਾਂ ਕੋਲ ਕੀ ਕੀ ਕੀਮਤੀ ਸਮਾਨ ਹੋਊਗਾ, ਕਿੰਨਾ ਬੇਸ਼ਕੀਮਤੀ ਸਮਾਨ ਹੋਊਗਾ, ਕਿੰਨੇ ਕਵੀਆਂ ਦਾ ਸਾਹਿਤ ਹੋਊਗਾ, ਕਿੰਨੇ ਕਿੰਨਾ ਕਿੱਲੋ ਸੋਨਾ ਹੋਊਗਾ, ਬੇਮੁੱਲ ਚੀਜ਼ਾਂ ਹੋਣਗੀਆਂ ਅਨੇਕਾਂ ਹੀ। ਤੇ ਔਰੰਗਜ਼ੇਬ ਨੂੰ ਇਤਿਹਾਸਕਾਰ ਦੱਸਦੇ ਨੇ ਕਿ ਔਰੰਗਜ਼ੇਬ ਨੂੰ ਉਹਦੇ ਇਲਾਕੇ ਦੇ ਪਠਾਣਾਂ ਨੇ ਇਕੱਠਿਆਂ ਹੋ ਕੇ ਨਾ ਦੋ ਲੱਖ ਦੀ ਕੋਈ ਚਾਨਣੀ ਭੇਟ ਕੀਤੀ ਸੀ। ਚਾਨਣੀ ਉਸ ਟਾਈਮ 'ਚ ਹੁੰਦੀ ਸੀਗੀ, ਜਿਵੇਂ ਮੰਨ ਲਓ ਜਿੱਥੇ ਰਾਜਾ ਮਹਾਰਾਜਾ ਜਾਂ ਉਸ ਟਾਈਮ ਦਾ ਕੋਈ ਰਾਜਾ ਬਹਿੰਦਾ ਸੀ, ਉਹਦੇ ਉੱਪਰ ਜਿਹੜੀ ਛੱਤ 'ਤੇ ਲਗਾਉਂਦੇ ਹੁੰਦੇ ਸੀ ਉਹਨਾਂ ਨੂੰ ਚਾਨਣੀ ਕਹਿੰਦੇ ਹੁੰਦੇ ਸੀ।
ਉਸ ਇਲਾਕੇ ਦੇ ਪਠਾਣਾਂ ਨੇ ਇਕੱਠੇ ਹੋ ਕੇ ਉਹਨੂੰ ਦੋ ਲੱਖ ਦੀ ਚਾਨਣੀ ਭੇਟ ਕੀਤੀ ਸੀਗੀ। ਜਦੋਂ ਇਸ ਗੱਲ ਦਾ ਪਤਾ ਕਾਬਲ ਦੀ ਸਿੱਖ ਸੰਗਤ ਨੂੰ ਪਤਾ ਲੱਗਾ, ਤਾਂ ਉਹਨਾਂ ਨੇ ਇਕੱਠੇ ਹੋ ਕੇ ਸਾਢੇ ਚਾਰ ਲੱਖ ਦੀ ਚਾਨਣੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤੀ, ਜਿਹੜੀ ਕਿ ਅਨੰਦਪੁਰ ਸਾਹਿਬ ਕਿਲ੍ਹੇ ਦੇ ਵਿੱਚ ਸੀਗੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਸੀ, ਉਹਨਾਂ ਨੂੰ ਭੇਟ ਕੀਤੀ। ਹੋਰ ਹੀ ਕਿੰਨਾ ਬੇਸ਼ਕੀਮਤੀ ਸਮਾਨ ਸਾਰਾ ਹੀ ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸੱਚੇ ਪਾਤਸ਼ਾਹ ਨੇ ਜਾਣ ਲੱਗਿਆਂ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਕਹਿੰਦੇ ਨੇ ਕਿ ਬਵੰਜਾ ਕਵੀਆਂ ਚੋਂ ਸਿਰਫ ਇੱਕ ਨੰਦ ਲਾਲ ਜੀ ਉਹਨਾਂ ਦੇ ਕਵੀ ਸੀਗੇ ਜਿਨ੍ਹਾਂ ਦਾ ਉਹਨਾਂ ਨੇ ਸਾਹਿਤ ਰੱਖਿਆ, ਬਾਕੀ ਸਾਰਾ ਹੀ ਕਹਿੰਦੇ ਨੌ ਮਣ ਸਾਹਿਤ ਸੀਗਾ ਕਵੀਆਂ ਵੱਲੋਂ ਲਿਖਿਆ ਹੋਇਆ, ਸਾਰਾ ਹੀ ਸਤਲੁਜ ਦੇ ਵਿੱਚ ਰੋੜ੍ਹ ਦਿੱਤਾ ਗਿਆ। ਅਤੇ ਤੁਸੀਂ ਤੁਸੀਂ ਸੋਚ ਲਓ, ਇਹ ਚੀਜ਼ ਸੋਚ ਲਓ ਕਿ ਇੱਕ ਮਣ ਦੇ ਵਿੱਚ ਚਾਲੀ ਕਿੱਲੋ ਹੁੰਦਾ ਅਤੇ ਕਿੰਨਾ ਕਿੰਨੇ ਕਿੱਲੋ ਸਾਹਿਤ ਹੋਊਗਾ ਟੋਟਲ, ਜੇ ਉਹ ਸਾਰਾ ਆਪਣੇ ਕੋਲ ਇਤਿਹਾਸ ਕੋ ਆਪ ਇਤਿਹਾਸ ਆਪਣੇ ਕੋਲ ਹੁੰਦਾ, ਅੱਜ ਸ਼ਾਇਦ ਆਪਾਂ ਨੂੰ ਇਤਿਹਾਸ ਦਾ ਉਹ ਵੀ ਚੀਜ਼ਾਂ ਪਤਾ ਹੋਣੀਆਂ ਸੀ ਜਿਨ੍ਹਾਂ ਦੇ ਆਪਾਂ ਅੱਜ ਉਂਗਲ ਚੁੱਕਦੇ ਹਾਂ ਜਾਂ ਜਿਨ੍ਹਾਂ 'ਤੇ ਆਪਾਂ ਨੂੰ ਡਾਊਟ ਹੁੰਦੇ ਕੋਈ, ਅੱਜ ਉਹ ਵੀ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਸੀ। ਪਰ ਉਹ ਸਾਰਾ ਹੀ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ ਸਤਿਗੁਰ ਦੁਆਰਾ। ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦਾ ਵਾਂ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ 'ਤੇ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਭ ਨੂੰ ਪਤਾ ਕਿ ਬਚਪਨ ਉਹਨਾਂ ਦਾ ਪਟਨਾ ਸਾਹਿਬ ਦੇ ਵਿੱਚ ਹੋਇਆ। ਅਤੇ ਆਪਾਂ ਦੇਖਦੇ ਹਾਂ ਉੱਥੇ ਇੱਕ ਕੰਗਣ ਘਾਟ ਗੁਰਦੁਆਰਾ ਵਾ ਪਟਨਾ ਸਾਹਿਬ ਦੇ ਵਿੱਚ, ਤੁਸੀਂ ਜਾਓਗੇ ਤਾਂ ਉਸ ਗੁਰਦੁਆਰੇ ਦੇ ਜ਼ਰੂਰ ਦਰਸ਼ਨ ਕਰਕੇ ਆਇਓ। ਉਸ ਗੁਰਦੁਆਰਾ ਸਾਹਿਬ ਦਾ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਉਸ ਗੁਰਦੁਆਰੇ ਵਿੱਚ ਕੀ ਹੋਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਸੋਨੇ ਦੇ ਕੰਗਣ ਪਾਏ ਸੀ ਅਤੇ ਉਹ ਕਿਤੇ ਉੱਥੇ ਖੇਡਦੇ ਖੇਡਦੇ ਉੱਥੇ ਗਏ ਅਤੇ ਮਾਤਾ ਗੁਜਰ ਕੌਰ ਜੀ ਵੀ ਨਾਲ ਸੀਗੇ। ਉਹਨਾਂ ਨੇ ਇੱਕ ਕੰਗਣ ਲਾਹ ਕੇ ਨਾ ਆਪਣਾ ਉੱਥੇ ਨਦੀ ਸੀਗੀ ਉਹਦੇ ਵਿੱਚ ਸੁੱਟ ਦਿੱਤਾ ਅਤੇ ਮਾਤਾ ਗੁਜਰੀ ਜੀ ਨੇ ਵੇਖਿਆ ਅਤੇ ਉਹਨਾਂ ਨੇ ਕਿਹਾ ਕਿ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੁਰੂ ਗੋਬਿੰਦ ਰਾਏ ਹੁੰਦਾ ਸੀ। ਸਿੰਘ ਤੇ ਆਪਾਂ ਨੂੰ ਸਭ ਨੂੰ ਪਤਾ ਸੋਲਾਂ ਸੌ ਨੜਿਨਵੇਂ ਜਦੋਂ ਖਾਲਸਾ ਸਾਜਿਆ ਉਹਨਾਂ ਨੇ ਫਿਰ ਆਪਣੇ ਨਾਮ ਪਿੱਛੇ ਸਿੰਘ ਲੱਗਣਾ ਸ਼ੁਰੂ ਹੋਇਆ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੁਰੂ ਗੋਬਿੰਦ ਰਾਏ ਹੁੰਦਾ ਸੀ। ਤਾਂ ਉਹਨਾਂ ਨੇ ਮਾਤਾ ਗੁਜਰ ਕੌਰ ਜੀ ਨੇ ਪੁੱਛਿਆ ਕਿ ਗੋਬਿੰਦ ਰਾਏ, ਤੂੰ ਇਹ ਕੰਗਣ ਲਾਹ ਕੇ ਨਦੀ ਵਿੱਚ ਕਿੱਥੇ ਸੁੱਟ ਦਿੱਤਾ? ਅਤੇ ਗੁਰੂ ਗੋਬਿੰਦ ਰਾਏ ਕਹਿੰਦੇ ਕਿ ਦੂਜਾ ਕੰਗਣ ਲਾਹ ਕੇ ਵੀ ਉਹਨਾਂ ਨੇ ਉੱਥੇ ਸੁੱਟਤਾ ਅਤੇ ਕਹਿੰਦੇ ਕਿ ਮੈਂ ਇੱਥੇ ਸੁੱਟਿਆ। ਅਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਕਿ ਗੋਬਿੰਦ ਰਾਏ, ਤੈਨੂੰ ਪਤਾ ਇਹ ਕੰਗਣ ਕਿੰਨੇ ਕੀਮਤੀ ਨੇ, ਇਹਨਾਂ ਨੂੰ ਇੱਦਾਂ ਥੋੜ੍ਹੀ ਸੁੱਟੀਦਾ। ਤਾਂ ਗੋਬਿੰਦ ਰਾਏ ਕਹਿੰਦੇ ਨੇ ਕਿ ਮਾਤਾ ਜੀ, ਤੁਸੀਂ ਕੰਗਣਾਂ ਦੀ ਗੱਲ ਕਰਦੇ ਹੋ, ਮੈਂ ਤਾਂ ਹਾਲੇ ਪਤਾ ਨਹੀਂ ਕੀ ਕੀ ਪਾਣੀ ਦੇ ਵਿੱਚ ਵਹਾ ਦੇਣਾ। ਅਤੇ ਸੱਚੀ ਅੱਜ ਉਹਨਾਂ ਦੇ ਬੋਲ ਸਹੀ ਹੋ ਰਹੇ ਸੀ। ਉਹ ਤਾਂ ਅੰਤਰਜਾਮੀ ਸੀ, ਉਹਨਾਂ ਨੂੰ ਸਭ ਕੁਝ ਪਤਾ ਸੀ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਵਾ ਜਾਂ ਕੁਝ ਰਹਿਣਾ ਵੀ ਹੈ ਕੋਲ ਕਿ ਨਹੀਂ ਰਹਿਣਾ, ਉਹਨਾਂ ਨੂੰ ਸਭ ਪਤਾ ਸੀ।
ਤੇ ਅੱਜ ਉਹਨਾਂ ਨੇ ਉਦੋਂ ਜਿਹੜੇ ਬੋਲ ਕੱਢੇ ਸੀ ਉਹ ਸੱਚ ਹੋ ਰਹੇ ਸੀ। ਸਾਰਾ ਕੁਝ ਪਾਣੀ ਦੇ ਵਿੱਚ ਜਾ ਰਿਹਾ ਸੀ। ਕਿੰਨੇ ਕਿੰਨੇ ਕਿੱਲੋ ਸੋਨਾ, ਜੋ ਸ਼ਾਹੀ ਵਸਤਰ, ਜਿੰਨੀਆਂ ਮੋਹਰਾਂ, ਤੁਸੀਂ ਸੋਚ ਲਓ ਅੱਜ ਜੇ ਉਹ ਸਾਰਾ ਇਤਿਹਾਸ ਆਪਣੇ ਕੋਲ ਹੁੰਦਾ ਜਾਂ ਉਹ ਸਾਰਾ ਸਾਹਿਤ ਆਪਣੇ ਕੋਲ ਆਪਣੇ ਕੋਲ ਹੁੰਦਾ ਤੇ ਆਪਾਂ ਆਪਾਂ ਨੂੰ ਅੱਜ ਇਤਿਹਾਸ ਬਾਰੇ ਹੋਰ ਡੂੰਘੀ ਨੌਲੇਜ ਹੋਣੀ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੋਰ ਬਾਕੀ ਚੀਜ਼ਾਂ ਨਦੀ ਦੇ ਵਿੱਚ ਸੁੱਟ ਰਹੇ ਸੀ ਜਾਂ ਉਹਨਾਂ ਨੂੰ ਅੱਗ ਲਾ ਰਹੇ ਸੀ ਜਾਂ ਉਹਨਾਂ ਨੂੰ ਸਾੜ ਰਹੇ ਸੀ, ਤਾਂ ਮਾਤਾ ਗੁਜਰੀ ਜੀ ਉਹਨਾਂ ਕੋਲ ਆਏ, ਗੋਬਿੰਦ ਗੋਬਿੰਦ ਸਿੰਘ ਜੀ ਕੋਲ, ਕਹਿੰਦੇ ਕਿ ਪੁੱਤਰ, ਇਹ ਚੀਜ਼ਾਂ ਨੂੰ ਸਿੰਘਾਂ ਦੇ ਵਿੱਚ ਵੰਡ ਦੇ ਜਾਂ ਇਹਨਾਂ ਨੂੰ ਸਾੜ ਕਿਉਂ ਰਿਹਾ, ਉਹਨਾਂ ਦੇ ਵਿੱਚ ਵੰਡ ਦੇ। ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਮਾਤਾ ਜੀ, ਇਹ ਜਿਹੜੀ ਕੌਮ ਹੈ ਨਾ, ਇਹ ਖਾਲਸਾ ਅਕਾਲ ਪੁਰਖ ਦੀ ਫੌਜ ਆ, ਇਹ ਪੈਸੇ ਪਿੱਛੇ ਲੜਨ ਵਾਲੀ ਫੌਜ ਨਹੀਂ ਆ। ਇਹਨਾਂ ਨੂੰ ਪੈਸੇ ਨਾਲ ਪਿਆਰ ਨਹੀਂ ਆ, ਇਹਨਾਂ ਨੂੰ ਸਿਰ ਦੇ ਤਾਜ ਨਾਲ ਪਿਆਰ ਆ। ਫਿਰ ਸਭ ਤੋਂ ਵੱਡੀ ਗੱਲ ਆਉਂਦੀ ਆ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਕਿਉਂ ਸੀ, ਕਿ ਇਹਨਾਂ ਨੇ ਘੇਰਾ ਪਾਇਆ ਸੀ, ਕਿਉਂ ਪਾਇਆ ਸੀ? ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ ਮੁਗਲ ਫੌਜਾਂ ਨੇ ਘੇਰਾ ਪਾਇਆ ਸੀ, ਪਰ ਆਪਾਂ ਸਾਰਾ ਦੋਸ਼ ਮੁਗਲ ਫੌਜਾਂ ਦੇ ਘੜ ਦਿੰਦੇ ਹਾਂ, ਪਰ ਇਕੱਲਾ ਮੁਗਲ ਫੌਜਾਂ ਨਹੀਂ ਸੀ, ਉਹਨਾਂ ਦੇ ਨਾਲ ਪਹਾੜੀ ਰਾਜੇ ਸੀ। ਜਿਹੜੀ ਅਸਲੀ ਜਿਹੜੀ ਜੰਗ ਦੀ ਜੜ੍ਹ ਸੀ ਉਹ ਅਸਲੀ ਪਹਾੜੀ ਰਾਜੇ ਸੀ। ਪਹਾੜੀ ਰਾਜਿਆਂ ਦੇ ਵਿੱਚ ਇੱਕ ਨਾਮ ਆਉਂਦਾ ਜੀ ਰਾਜਾ ਅਜਮੇਰ ਚੰਦ ਦਾ, ਤੇ ਉਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਚੁੱਭਦੇ ਸੀ। ਚੁੱਭਦੇ ਕਿਉਂ ਸੀ, ਉਹਨਾਂ ਦੀ ਅੱਖਾਂ ਦੇ ਵਿੱਚ ਕਿਉਂ ਰੜਕਦੇ ਸੀ? ਕਹਿੰਦੇ ਸੀਗੇ ਔਰੰਗਜ਼ੇਬ ਕੋਲ ਉਹਦੀ ਸ਼ਿਕਾਇਤ ਪਤਾ ਕੀ ਸੀ? ਔਰੰਗਜ਼ੇਬ ਨੂੰ ਉਹ ਜਾ ਕੇ ਕਹਿੰਦਾ ਸੀਗੇ ਗੁਰੂ ਗੋਬਿੰਦ ਸਿੰਘ ਗੁਰੂ ਤੁਹਾਡੇ ਨਾਲ ਦਾ ਤਖਤ ਲਾਉਂਦਾ ਵਾ, ਨਗਾਰਾ ਵਜਾਉਂਦਾ ਵਾ, ਲੋਕਾਂ ਦੇ ਦੁੱਖ ਤਕਲੀਫ ਸੁਣਦਾ ਵਾ, ਜਿਹੜੇ ਜਿਹੜੇ ਲੋਕਾਂ ਨੂੰ ਆਪਾਂ ਠੁਕਰਾ ਦਿੰਦੇ ਹਾਂ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸ਼ੇਰ ਬਣਾਉਂਦਾ ਵਾ। ਇਹ ਸੀ ਉਹਨਾਂ ਦੀ ਅਸਲੀ ਜਿਹੜੀ ਜੜ੍ਹ ਲੜਾਈ ਦੀ, ਇਹ ਸੀ ਅਸਲੀ ਉਹਨਾਂ ਦੀ ਪ੍ਰੋਬਲਮ। ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਚੌਦਾਂ ਜੰਗਾਂ ਲੜੀਆਂ, ਤੇ ਚੌਦਾਂ ਜੰਗਾਂ ਦੇ ਵਿੱਚੋਂ ਜਦੋਂ ਆਪਾਂ ਉਹਨਾਂ ਜੰਗਾਂ ਦੀ ਫ੍ਰੀਕੁਐਂਸੀ ਵੇਖਦੇ ਹਾਂ, ਸੋਲਾਂ ਸੌ ਨੜਿਨਵੇਂ ਦੇ ਵਿੱਚ ਆਪਣਾ ਖਾਲਸਾ ਸਾਜਿਆ ਗਿਆ ਤੇ ਸਤਾਰਾਂ ਸੌ ਚਾਰ ਦੇ ਵਿੱਚ ਤਿੰਨ ਮਈ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਚੁੱਕਿਆ ਸੀ। ਤੇ ਉਸ ਸਤਾਰਾਂ ਸੌ ਚਾਰ ਤੱਕ ਉਹਨਾਂ ਨੇ ਤਿੰਨ ਤੋਂ ਚਾਰ ਹਮਲੇ ਲਗਾਤਾਰ ਸਤਾਰਾਂ ਸੌ ਚਾਰ ਤੱਕ, ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਸਤਾਰਾਂ ਸੌ ਚਾਰ ਤੱਕ ਮੁਗਲਾਂ ਨੇ, ਪਹਾੜੀ ਰਾਜਿਆਂ ਨੇ ਸਤਾਰਾਂ ਸੌ ਚਾਰ ਤੱਕ ਲਗਾਤਾਰ ਹਮਲੇ ਕੀਤੇ, ਸਿਰਫ ਇਸੇ ਖੁੰਦਕ ਤੋਂ ਕਿ ਗੁਰੂ ਨਗਾਰਾ ਵਜਾਉਂਦਾ ਜਾਂ ਗੁਰੂ ਸਾਡੇ ਬਰਾਬਰ ਤਖਤ ਲਾਉਂਦਾ, ਬਸ ਇਸੇ ਤੋਂ। ਤੇ ਨਗਾਰਾ ਉਸ ਟਾਈਮ ਦੇ ਵਿੱਚ ਬਹੁਤ ਇੱਕ ਅਣਮੁੱਲੀ ਚੀਜ਼ ਮੰਨੀ ਜਾਂਦੀ ਸੀ, ਉਹ ਸਿਰਫ ਰਾਜੇ ਜਾਂ ਮਹਾਰਾਜੇ ਨੂੰ ਹੁਕਮ ਹੁੰਦਾ ਸੀ ਲਾਉਣ ਦਾ। ਇਹ ਇੱਕ ਤਰ੍ਹਾਂ ਦੀ ਆਜ਼ਾਦੀ ਦਾ ਪ੍ਰਤੀਕ ਸੀ ਨਗਾਰਾ ਉਸ ਟਾਈਮ। ਇਹ ਸਾਰੀ ਮੁਗਲ ਫੌਜਾਂ ਲਈ ਸੰਦੇਸ਼ ਸੀ ਕਿ ਅਸੀਂ ਆਜ਼ਾਦ ਹਾਂ, ਅਸੀਂ ਤੁਹਾਡੇ ਅੰਡਰ ਨਹੀਂ ਹਾਂ। ਔਰੰਗਜ਼ੇਬ ਦੇ ਇੱਕ ਵਾਰੀ ਪੁੱਤਰ ਨੇ ਲਾਹੌਰ ਦੇ ਕਿਲ੍ਹੇ ਦੇ ਵਿੱਚ, ਲਾਹੌਰ ਉਸ ਟਾਈਮ ਕੋਈ ਛੋਟੀ ਜਿਹੀ ਝੜਪ ਹੋਈ ਜਾਂ ਕੋਈ ਜੰਗ ਹੋਈ ਹੋਊਗੀ ਲੜ ਉਹਦੇ ਔਰੰਗਜ਼ੇਬ ਦੇ ਪੁੱਤਰ ਦੀ, ਉਹਨੇ ਨਗਾਰਾ ਵਜਾਤਾ ਹੈ।
ਤਾਂ ਉਹ ਆਪਣੇ ਪੁੱਤਰ ਦੇ ਖਿਲਾਫ ਹੋ ਗਿਆ ਵੀ ਤੂੰ ਕੌਣ ਹੁੰਦਾ ਨਗਾਰਾ ਵਜਾਉਣ ਵਾਲਾ, ਉਸ ਨਗਾਰੇ ਦਾ ਹੁਕਮ ਵਜਾਉਣ ਦਾ ਸਿਰਫ ਮੈਨੂੰ ਆ ਔਰੰਗਜ਼ੇਬ। ਅਤੇ ਉਸ ਟਾਈਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਨੇ ਨਗਾਰਾ ਬਣਵਾਇਆ, ਵਜਾਇਆ ਅਤੇ ਇੱਕ ਆਜ਼ਾਦੀ ਦਾ ਪ੍ਰਤੀਕ ਦੱਸਿਆ ਉਹਨੂੰ ਕਿ ਅਸੀਂ ਤੁਹਾਡੇ ਗੁਲਾਮ ਨਹੀਂ ਹਾਂ, ਅਸੀਂ ਇੱਕ ਵੱਖਰੀ ਕੌਮ ਹਾਂ। ਬਸ ਇਹੀ ਗੱਲ ਉਹਨਾਂ ਨੂੰ ਚੁੱਭਦੀ ਸੀ। ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਰਾਜ ਵੱਲ ਵੀ ਆਊਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਰਾਜ 'ਤੇ ਵੀ ਰਾਜ ਕਰਨ ਵੱਲ ਵਧੂਗਾ। ਪਰ ਗੁਰੂ ਸਾਹਿਬ ਦੀ ਇਹ ਸੋਚ ਇੱਦਾਂ ਦੀ ਨਹੀਂ ਸੀ। ਫਿਰ ਕਹਿੰਦੇ ਕਿ ਜਿਹੜੇ ਪਹਾੜੀ ਰਾਜੇ ਸੀ ਨਾ, ਉਹਨਾਂ ਨੇ ਵੀ ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆ ਕੇ ਅੰਮ੍ਰਿਤ ਛਕਣ ਬਾਰੇ ਕਿਹਾ ਸੀ ਕਿ ਅਸੀਂ ਵੀ ਤੁਹਾਡੇ ਕੋਲ ਅੰਮ੍ਰਿਤ ਛਕਣਾ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਹਾਂ, ਜ਼ਰੂਰ ਛਕੋ। ਪਰ ਉਹਨਾਂ ਨੇ ਦੋ ਸ਼ਰਤਾਂ ਰੱਖੀਆਂ ਵਿੱਚ ਪਹਾੜੀ ਰਾਜੇ ਨੇ। ਉਹਨਾਂ ਪਹਿਲੀ ਸ਼ਰਤ ਇਹ ਰੱਖੀ ਕਿ ਜਿਹੜੇ ਬਾਟੇ ਵਿੱਚ ਇਹਨਾਂ ਸਾਰਿਆਂ ਨੇ, ਪੰਜਾਂ ਪਿਆਰਿਆਂ ਨੇ ਜਾਂ ਬਾਕੀ ਹੋਰ ਸੰਗਤ ਅੰਮ੍ਰਿਤ ਛਕਦੀ ਆ, ਇਸ ਬਾਟੇ ਵਿੱਚ ਅਸੀਂ ਅੰਮ੍ਰਿਤ ਨਹੀਂ ਛਕਣਾ। ਦੂਜੀ ਸ਼ਰਤ ਉਹਨਾਂ ਨੇ ਰੱਖੀ ਕਿ ਜਿਹੜੇ ਵੀ ਅਸੀਂ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ ਜਾਂ ਜਿਨ੍ਹਾਂ ਦੀ ਵੀ ਅਸੀਂ ਪੂਜਾ ਕਰਦੇ ਹਾਂ, ਉਹਨਾਂ ਨੂੰ ਅਸੀਂ ਪੂਜਦੇ ਰਵਾਂਗੇ। ਅੰਮ੍ਰਿਤ ਛਕਣ ਤੋਂ ਬਾਅਦ ਅਸੀਂ ਇਹ ਦੋ ਚੀਜ਼ਾਂ ਨਹੀਂ, ਅਸੀਂ ਇਹ ਚੀਜ਼ ਨਹੀਂ ਬਦਲਾਂਗੇ। ਫਿਰ ਜਦੋਂ ਕਿਲ੍ਹੇ ਨੂੰ ਪੂਰੀ ਤਰ੍ਹਾਂ ਘੇਰਾ ਪਿਆ ਹੋਇਆ ਸੀ ਤਾਂ ਇੱਕ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਚਾਰ ਸਿੰਘ ਪਾਣੀ ਕੋ ਜਾਵੇ, ਦੋ ਜੂਝੇ ਤੇ ਦੋ ਪਾਣੀ ਲੈ ਆਵੇ। ਇਹਦਾ ਮਤਲਬ ਇਹ ਹੈ ਕਿ ਜਦੋਂ ਪਾਣੀ ਅੰਦਰ ਜਮਾਂ ਹੀ ਮੁੱਕ ਚੁੱਕਿਆ ਸੀ, ਕੋਈ ਇੱਕ ਬੂੰਦ ਵੀ ਪਾਣੀ ਦੀ ਹੈ ਨਹੀਂ ਸੀ, ਚਾਰ ਸਿੰਘ ਬਾਹਰ ਜਾਂਦੇ ਸੀ ਗੜ੍ਹੀ ਤੋਂ ਬਾਹਰ ਅਤੇ ਕਹਿੰਦੇ ਸੀਗੇ ਦੋ ਸਿੰਘ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਸੀ ਅਤੇ ਦੋ ਸਿੰਘ ਬਾਕੀ ਪਾਣੀ ਲੈ ਕੇ ਆਉਂਦੇ ਸੀ ਉਹਨਾਂ ਦਾ ਧਿਆਨ ਭਟਕਾ ਕੇ। ਅਤੇ ਦੋ ਸਿੰਘ ਵੀ ਕਿੰਨਾ ਕੁ ਪਾਣੀ ਲੈ ਕੇ ਆ ਜਾਂਦੇ ਹੋਣਗੇ, ਦੋ ਲੀਟਰ, ਚਾਰ ਲੀਟਰ, ਪੰਜ ਲੀਟਰ। ਅੰਦਰ ਕਿੰਨੀ ਸੰਗਤ ਸੀ ਪਾਣੀ ਪੀਣ ਵਾਲੀ, ਸੋਚੋ ਉਸ ਟਾਈਮ ਦੇ ਹਾਲਾਤ ਕਿੱਦਾਂ ਦੇ ਹੋਣਗੇ। ਅਤੇ ਫਿਰ ਵੀ ਕਈ ਲੋਕ ਕਹਿ ਦਿੰਦੇ ਨੇ ਕਿ ਪੋਹ ਦੇ ਮਹੀਨੇ ਵਿੱਚ ਵਿਆਹ ਰੱਖ ਲੈਣੇ ਚਾਹੀਦੇ ਆ ਜਾਂ ਪੋਹ ਦੇ ਮਹੀਨੇ ਵਿੱਚ ਖੁਸ਼ੀ ਮਨਾਉਣ ਨਾਲ ਕੀ ਹੋ ਜਾਂਦਾ ਵਾ, ਅੱਜ ਕੱਲ੍ਹ ਨਹੀਂ ਕੋਈ ਇੱਦਾਂ ਦੇ ਵਿਚਾਰ ਕਰਦਾ ਕਿ ਇੱਦਾਂ ਦੇ ਵਿਚਾਰ ਕਰਨ ਨਾਲ ਕੀ ਹੋ ਜਾਂਦਾ ਵਾ। ਪਰ ਨਾ ਤਾਂ ਮੈਂ ਕੋਈ ਵੇਖੋ, ਨਾ ਤਾਂ ਮੈਂ ਬਹੁਤਾ ਕੋਈ ਵੱਡਾ ਹਿਸਟੋਰੀਅਨ ਆ ਅਤੇ ਨਾ ਹੀ ਮੈਂ ਕੋਈ ਬਹੁਤਾ ਵੱਡਾ ਵਿਦਵਾਨ ਆ। ਮੈਂ ਬਸ ਆਪਣੇ ਇਮੋਸ਼ਨਸ ਦੱਸ ਰਿਹਾ, ਜੋ ਮੈਨੂੰ ਇਹ ਇਹ ਦਿਨਾਂ ਵਿੱਚ ਫੀਲ ਹੁੰਦਾ, ਜੋ ਮੈਂ ਆਪਣੇ ਵਿਚਾਰ ਆ ਮੈਂ ਉਹ ਰੱਖ ਰਿਹਾ ਬਸ। ਪੋਹ ਦੇ ਮਹੀਨੇ ਵਿੱਚ ਇੱਕ ਸਿਰਫ ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਇਹ ਆਪਣਾ ਸ਼ਹੀਦੀ ਦਿਨ ਚੱਲਦੇ ਆ। ਵੱਡੇ ਸਾਹਿਬਜ਼ਾਦਿਆਂ ਨੂੰ ਲੈ ਕੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਹੀ ਪਰਿਵਾਰ ਇਹਨਾਂ ਦਸ ਦਿਨਾਂ ਦੇ ਵਿੱਚ ਖੀਰੂ ਖੀਰੂ ਹੋ ਗਿਆ, ਸ਼ਹੀਦ ਹੋ ਗਿਆ ਸਾਰਾ। ਸਿਰਫ ਕਿੰਨਾਂ ਦੀ ਖਾਤਰ? ਆਪਣੀ ਖਾਤਰ। ਅੱਜ ਆਪਣੇ ਨਾਂ ਪਿੱਛੇ ਸਿੰਘ ਨਹੀਂ ਸੀ ਹੋਣਾ ਜੇ ਉਸ ਟਾਈਮ ਛੋਟੇ ਸਾਹਿਬਜ਼ਾਦੇ ਜਾਂ ਮਾਤਾ ਗੁਜਰ ਕੌਰ ਜੀ ਡੋਲ ਜਾਂਦੇ। ਇਹ ਗੱਲ ਕਹਿਣੀ ਵੀ ਮੇਰੇ ਲਈ ਪਾਪ ਆ ਕਿ ਉਹ ਡੋਲ ਜਾਂਦੇ, ਕਿਉਂਕਿ ਉਹ ਰੱਬੀ ਰੂਹਾਂ, ਰੱਬੀ ਰੂਹਾਂ ਵੀ ਇੱਕ ਗੱਲ ਛੋਟੀ ਹੋ ਜਾਂਦੀ, ਰੱਬੀ ਰੂਹਾਂ ਵੀ ਕਈ ਹੋ ਰਹੀਆਂ, ਪਰ ਅਕਾਲ ਪੁਰਖ ਦਾ ਹੀ ਇੱਕ ਕਣ ਸੀ, ਅਕਾਲ ਪੁਰਖ ਹੀ ਸੀ ਉਹ।
ਜਿਹੜੀਆਂ ਉਹ ਰੂਹਾਂ ਆਈਆਂ ਸੀ। ਅਤੇ ਅੱਜ ਆਪਣੇ ਨਾਮ ਪਿੱਛੇ ਸਿੰਘ ਨਹੀਂ ਸੀ ਆਉਣਾ। ਅਤੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਾਂ ਪੂਰੇ ਸਾਲ ਦੇ ਵਿੱਚੋਂ ਇੱਕ ਦਸ ਦਿਨ ਨਹੀਂ ਕੱਢ ਸਕਦੇ ਜਿੱਦਣ ਆਪਾਂ ਦਸੇ ਦਿਨ ਉਹਨਾਂ ਨੂੰ ਯਾਦ ਕਰ ਸਕੀਏ। ਆਪਾਂ ਉਹਨਾਂ ਦੀ ਹੀ ਕਮਾਈ ਕੀਤੀ ਹੋਈ ਖਾਂਦੇ ਹਾਂ ਅੱਜ। ਆਪਾਂ ਉਹਨਾਂ ਦੀ ਖੱਟੀ ਹੋਈ ਸਿੱਖੀ ਦਾ ਮਾਣ ਮੰਨਦੇ ਹਾਂ ਅੱਜ। ਜੇ ਉਹ ਨਾ ਹੁੰਦੇ ਤਾਂ ਆਪਾਂ ਨਹੀਂ ਸੀ ਹੋਣਾ ਅੱਜ, ਇਹ ਸਭ ਨੂੰ ਪਤਾ। ਅਤੇ ਫਿਰ ਵੀ ਆਪਾਂ ਕਹਿ ਦਿੰਦੇ ਹਾਂ ਪੋਹ ਦੇ ਮਹੀਨੇ ਵਿੱਚ ਵਿਆਹ ਰੱਖਣ ਨਾਲ ਕੀ ਹੋ ਜਾਂਦਾ। ਆਪਣੇ ਬੱਚੇ ਦੀ ਕੋਈ ਮਾੜੀ ਜਿਹੀ ਸੱਟ ਲੱਗਦੀ ਹੈ ਨਾ, ਅਤੇ ਆਪਾਂ ਕਹਿ ਦਿੰਦੇ ਹਾਂ ਕਿ ਇਹਨੂੰ ਉਸ ਵੇਲੇ ਡਾਕਟਰ ਕੋਲ ਲੈ ਜਾਓ, ਜਾਂ ਮਾੜਾ ਜਿਹਾ ਬੁਖਾਰ ਹੁੰਦਾ ਇਹਨੂੰ ਉਸ ਵੇਲੇ ਭੱਜ ਕੇ ਡਾਕਟਰ ਕੋਲ ਲੈ ਜਾਈਦਾ। ਜਦੋਂ ਕਹਿੰਦੇ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ ਜਾਂ ਉਹਨਾਂ ਨੂੰ ਕੋਤਵਾਲੀ ਦੇ ਵਿੱਚ ਲਿਆਂਦਾ ਗਿਆ ਨਾ, ਉਹਨਾਂ ਨੂੰ ਮਿਰਚਾਂ ਵਾਲੇ ਬੋਰੇ ਮਿਰਚਾਂ ਵਾਲੇ ਬੋਰੇ ਦੇ ਵਿੱਚ ਬੰਨ੍ਹ ਕੇ ਲਿਆਂਦਾ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਤੁਸੀਂ ਸੋਚੋ ਉਸ ਟਾਈਮ ਕੀ ਹਾਲਾਤ ਹੋਣਗੇ। ਅਤੇ ਜਦੋਂ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਉਹਨਾਂ ਕੋਲ ਕੋਈ ਵੀ ਕੱਪੜਾ ਨਹੀਂ ਸੀ। ਇੰਨੀ ਠੰਡ, ਅੱਜ ਅੱਜ ਸੋਚੋ ਕਿ ਅੱਜ ਕਿੰਨੇ ਰੁੱਖ ਕੱਟੇ ਗਏ, ਅੱਜ ਕਿੰਨਾ ਸਮਾਂ ਬਦਲ ਗਿਆ ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ। ਉਦੋਂ ਤਾਂ ਟੈਂਪਰੇਚਰ ਵੀ ਮਾਈਨਸ ਦੇ ਵਿੱਚ ਹੋਣਾ। ਅੱਜ ਆਪਣੇ ਪੰਜਾਬ 'ਚ ਘੱਟ ਤੋਂ ਘੱਟ ਟੈਂਪਰੇਚਰ ਇੱਕ ਦੋ ਤਿੰਨ ਡਿਗਰੀ ਚੱਲ ਜਾਂਦਾ, ਉਹਨਾਂ ਟਾਈਮਾਂ ਦੇ ਵਿੱਚ ਮਾਈਨਸ ਦੇ ਵਿੱਚ ਜਾਂਦਾ ਹੀ, ਓਬਵੀਅਸ ਜਿਹੀ ਗੱਲ ਆ। ਕਿੱਦਾਂ ਰਹੇ ਹੋਣਗੇ? ਇੱਕ ਕੱਛ ਦੇ ਵਿੱਚ ਉਹ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਰੱਖਦੇ ਸੀ, ਇੱਕ ਕੱਛ ਦੇ ਵਿੱਚ ਬਾਬਾ ਫਤਿਹ ਸਿੰਘ ਜੀ ਨੂੰ। ਅਤੇ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਥੱਲੇ ਲਿਆਂਦਾ ਗਿਆ ਕੋਤਵਾਲੀ ਦੇ ਵਿੱਚ, ਉਹਨਾਂ ਨੂੰ ਰੁੱਖ ਨਾਲ ਬੰਨ੍ਹ ਕੇ ਬਾਬਾ ਫਤਿਹ ਸਿੰਘ ਜੀ ਦੇ ਗੁਲੇਲਾਂ ਮਾਰੀਆਂ ਗਈਆਂ। ਗੁਲੇਲਾਂ ਨਾਲ ਉਹਨਾਂ ਦੀ ਇੱਕ ਅੱਖ ਜਿਹੜੀ ਸੀ ਉਹ ਸਾਰੀ ਬਾਹਰ ਨਿਕਲ ਗਈ, ਲਹੂ ਲੁਹਾਨ ਹੋ ਗਏ, ਤੜਫਦੇ ਰਹੇ। ਫਿਰ ਵੀ ਉਹਨਾਂ ਨੂੰ ਪੁੱਛਦੇ ਰਹੇ ਕਿ ਤੁਸੀਂ ਸਾਡਾ ਧਰਮ ਕਬੂਲ ਲਓ, ਪਰ ਉਹਨਾਂ ਦਾ ਜਵਾਬ ਫਿਰ ਵੀ ਇੱਕੋ ਸੀ ਕਿ ਅਸੀਂ ਗੁਰੂ ਦੇ ਪੁੱਤਰ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਹਾਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਇਤਿਹਾਸ ਦੱਸੀਏ ਅਤੇ ਇਤਿਹਾਸ ਨਾਲ ਜੋੜੀਏ। ਅਸੀਂ ਤਾਂ ਹੁਣ ਬਾਹਰ ਹਾਂ, ਚਲੋ ਫਤਿਹਗੜ੍ਹ ਸਾਹਿਬ ਨਹੀਂ ਜਾ ਸਕਦੇ, ਪਰ ਇੱਥੋਂ ਹੀ ਜਿੰਨਾ ਹੋ ਸਕਦਾ ਸਾਡੇ ਤੋਂ ਅਸੀਂ ਕੰਮਾਂ ਕਾਰਾਂ 'ਤੇ ਬਹਿ ਕੇ ਵੀ ਉਹਨਾਂ ਨੂੰ ਯਾਦ ਕਰੀਦਾ, ਯਾਦ ਕਰਦੇ ਹਾਂ, ਕਰਦੇ ਰਵਾਂਗੇ। ਅਤੇ ਜਿੰਨੇ ਵੀ ਮੇਰੇ ਵੀਰ ਭਰਾ, ਭੈਣ ਭਰਾ ਜਿੰਨੇ ਵੀ ਪੰਜਾਬ ਵਿੱਚ ਇਸ ਟਾਈਮ, ਜਿੰਨੇ ਵੀ ਕਹਿਣ ਦਾ ਮਤਲਬ ਕਿ ਉੱਥੇ ਫਤਿਹਗੜ੍ਹ ਸਾਹਿਬ ਜਾ ਸਕਦੇ ਆ, ਤਾਂ ਇੱਕ ਵਾਰੀ ਜ਼ਰੂਰ ਹੋ ਕੇ ਆਓ, ਉਸ ਠੰਡੇ ਬੁਰਜ ਵਿੱਚ ਬਹਿ ਕੇ ਆਓ ਘੰਟਾ ਇੱਕ, ਤਾਂ ਕਿ ਘੱਟੋ ਘੱਟ ਆਪਾਂ ਇਹ ਤਾਂ ਫੀਲ ਕਰ ਸਕੀਏ, ਆਪਾਂ ਇਹ ਤਾਂ ਸਮਝ ਸਕੀਏ ਕਿ ਉਸ ਟਾਈਮ ਦੇ ਕੀ ਹਾਲਾਤ ਹੋਣਗੇ। ਉੱਥੇ ਬਹੀਏ ਆਪਾਂ, ਘੰਟਾ ਪਾਠ ਕਰੀਏ, ਉਹਨਾਂ ਨੂੰ ਯਾਦ ਕਰੀਏ। ਆਪਾਂ ਉਸ ਚੀਜ਼ ਦਾ ਮੁੱਲ ਇੱਦਾਂ ਪਾ ਤਾਂ ਨਹੀਂ ਸਕਦੇ, ਪਰ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਤਾਂ ਕਰ ਹੀ ਸਕਦੇ ਹਾਂ।
ਬਸ ਇੰਨਾ ਕੁ ਮੈਂ ਕਹਿਣਾ ਚਾਹੁੰਦਾ। ਨਾ ਮੈਂ ਬਹੁਤਾ ਕੋਈ ਵੱਡਾ ਵਿਦਵਾਨ ਹਾਂ, ਨਾ ਮੈਂ ਫਿਰ ਕਹਿੰਦਾ ਨਾ ਕੋਈ ਬਹੁਤਾ ਵੱਡਾ ਹਿਸਟੋਰੀਅਨ ਆ। ਮੈਂ ਬਸ ਆਪਣੇ ਇਮੋਸ਼ਨਸ ਦੱਸੇ ਆ, ਮੈਂ ਬਸ ਆਪਣੀ ਗੱਲ ਦੱਸੀ ਹੈ ਕਿ ਆਹ ਚੀਜ਼ ਮੈਨੂੰ ਫੀਲ ਹੁੰਦੀ। ਅਤੇ ਆਪਾਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ। ਸੋ ਇਹਨਾਂ ਦਿਨਾਂ ਦੇ ਵਿੱਚ ਮੇਰੀ ਬਸ ਇਹੀ ਬੇਨਤੀ ਹੈ ਕਿ ਘੱਟ ਤੋਂ ਘੱਟ ਵੀਹ ਤੋਂ ਲੈ ਕੇ ਤੀਹ ਤਰੀਕ ਤੱਕ, ਹੱਥ ਬੰਨ੍ਹ ਕੇ ਸਾਰਿਆਂ ਅੱਗੇ ਬੇਨਤੀ ਆ ਕਿ ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਘੱਟੋ ਘੱਟ ਕੋਈ ਜਸ਼ਨ ਨਾ ਮਨਾਇਆ ਜਾਵੇ, ਕਿਸੇ ਵੀ ਤਰ੍ਹਾਂ ਦੀ ਖੁਸ਼ੀ ਨਾ ਮਨਾਈ ਜਾਵੇ। ਆਪਣੇ ਘੱਟੋ ਘੱਟ ਇੱਕ ਘੰਟਾ ਕੱਢ ਕੇ ਜ਼ਿੰਦਗੀ ਦਾ ਜਾਂ ਅੱਧਾ ਘੰਟਾ ਕੱਢ ਕੇ ਸਾਹਿਬਜ਼ਾਦਿਆਂ ਨੂੰ ਜ਼ਰੂਰ ਜ਼ਰੂਰ ਯਾਦ ਕੀਤਾ ਜਾਵੇ, ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਕਿ ਉਹਨਾਂ ਨੇ ਆਪਣੇ ਲਈ ਆਪਾਂ ਨੂੰ ਅੱਜ ਇੱਥੇ ਤੱਕ, ਆਪਾਂ ਇਸ ਮੁਕਾਮ 'ਤੇ ਇਸ ਲਈ ਬੈਠੇ ਹਾਂ ਕਿਉਂਕਿ ਉਸ ਟਾਈਮ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ। ਆਪਾਂ ਉਹਨਾਂ ਦੀ ਖੱਟੀ ਖਾਂਦੇ ਹਾਂ, ਆਪਾਂ ਉਹਨਾਂ ਦੀ ਕਮਾਈ ਖਾਂਦੇ ਹਾਂ। ਅਤੇ ਜਿੰਨੀਆਂ ਵੀ ਮਾਵਾਂ ਭੈਣਾਂ, ਉਹਨਾਂ ਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਦੱਸੀਏ, ਕਿਉਂਕਿ ਅੱਜ ਕੱਲ੍ਹ ਮੈਂ ਦੇਖਦਾ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਨਾ, ਉਹ ਆਪਣਾ ਪਿਛੋਕੜ ਜਾਂ ਆਪਣਾ ਇਤਿਹਾਸ ਪੜ੍ਹ ਕੇ ਖੁਸ਼ ਹੀ ਨਹੀਂ। ਉਹ ਉਹ ਇਸ ਚੀਜ਼ ਨੂੰ ਬੈਕਵਰਡ ਚੀਜ਼ ਸਮਝਦੇ ਆ।